ਗਾਇਜ਼, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ KAUR SANDHU ਵੱਲੋਂ। ਤੇ ਅੱਜ ਬੁਟੀਕ ਤੇ ਆਪਾਂ ਆਹ ਸੂਟ ਕੱਟਿਆ ਤੇ ਬਸ ਰੈਡੀ ਹੋ ਚੱਲਾ। ਇਹ ਪੰਜ ਵਜੇ ਛੇ ਵਜੇ ਦੇਣਾ ਵਾ ਸੂਟ ਤੇ ਸਲਵਾਰ ਆਲਮੋਸਟ ਰੈਡੀ ਹੋ ਗਈ ਆ, ਬਸ ਸ਼ਰਟ ਰਹਿ ਗਈ ਸੀਗੀ, ਸ਼ਰਟ ਵੀ ਕਰਕੇ। ਤੇ ਤੁਹਾਨੂੰ ਦੱਸਿਆ ਜਿਹੜੇ ਉਹ ਪਾਕਿਸਤਾਨੀ ਸੀ ਸੂਟ, ਉਹ ਸ਼ਰਟ ਇੱਕ ਰੈਡੀ ਹੋ ਗਈ ਆ ਤੇ ਦੋ ਸੂਟ ਰਹਿ ਗਏ ਅਜੇ ਵੀ। ਦੇਖੋ ਲੁੱਕ, ਫਾਈਨਲ ਲੁੱਕ। ਉਹਨਾਂ ਨੇ ਕਸਟਮਰ ਦੀ ਡਿਮਾਂਡ ਸੀ ਕਿ ਵੀ ਸਾਨੂੰ ਜ਼ਿਆਦਾ ਖੁੱਲ੍ਹੀ ਬਾਂਹ ਨਹੀਂ ਚਾਹੀਦੀ, ਨੋਰਮਲੀ ਖੁੱਲ੍ਹੀ ਚਾਹੀਦੀ ਆ, ਤੇ ਆਪਾਂ ਨੋਰਮਲ ਹੀ ਰੱਖੀ ਆ, ਬਾਜ਼ੂ ਨੋਰਮਲ ਹੀ ਰੱਖੀ ਆ ਖੁੱਲ੍ਹੀ। ਲੁੱਕ ਚੈੱਕ ਕਰੋ। ਤੇ ਸਬਸਕ੍ਰਾਈਬ ਮੇਰਾ ਚੈਨਲ ਪੰਜਾਬੀ ਮੋਮ ਡਬਲ ਵਨ ਕਰ ਦਿਆ ਕਰੋ ਗਾਇਜ਼। ਤੇ ਲੁੱਕ ਦੇਖੋ, ਇੱਕ ਰੈਡੀ ਹੋ ਗਿਆ ਵਾ, ਸਲਵਾਰਾਂ ਵੀ ਦੋ ਰੈਡੀ ਹੋ ਗਈਆਂ। ਤਿੰਨ ਸੂਟ ਸੀਗੇ ਆਏ ਪਾਕਿਸਤਾਨੀ ਵਾਲੇ, ਸਲਵਾਰ ਰੈਡੀ ਹੋ ਗਈਆਂ ਵਾ ਤੇ ਦੋ ਸੂਟ ਬਸ ਸਿਲਾਈ ਕਰਨ ਵਾਲੇ ਰਹਿ ਗਏ ਆ, ਉਹ ਕਰਾਂਗੀ। ਜਿਹੜੇ ਪਹਿਲੇ ਸੂਟ ਫੜੇ ਸੀ ਉਹ ਵੀ ਕਸਟਮਰ ਕਾਹਲੀ ਪੈ ਗਏ ਸੀ ਕਿ ਸਾਡਾ ਸੂਟ ਵੀ ਰੈਡੀ ਕਰ ਦਿਓ। ਫਿਰ ਉਹ ਕਾਟਨ ਦਾ ਸੂਟ ਅੱਜ ਕਟਿੰਗ ਕਰਕੇ ਤੇ ਪੰਜ ਵਜੇ ਆ ਵੀ ਰੈਡੀ ਕਰਨਾ ਤੇ ਇੱਕ ਸੂਟ ਆਪਾਂ ਪਾਕਿਸਤਾਨੀ ਵਾਲਾ ਕਰ ਦੇਣਾ ਇੱਕ ਹੋਰ।